ਅੱਖਾਂ ਦੇ ਵਿੱਚ ਹੰਝੂ ਲੈ ਕੇ ਵਾਪਸ ਆਪਣੇ ਵਤਨ ਪਰਤ ਆਏ ਨੇ ਉਹ ਭਾਰਤੀ ਜਿਨ੍ਹਾਂ ਇਰਾਨ ਦੇ ਵਿੱਚ ਬੰਬ ਧਮਾਕਿਆਂ ਦੀ ਆਵਾਜ਼ ਆਪਣੀ ਕੰਨੀ ਸੁਣੀ। ਹਰ ਵੇਲੇ ਜੋ ਡਰ ਦੇ ਮਾਹੌਲ ਵਿੱਚ ਜੀ ਰਹੇ ਸੀ, ਹਰ ਵੇਲੇ ਜੋ ਸਹਿਮ ਦੇ ਮਾਹੌਲ ਦੇ ਵਿੱਚ ਰਹਿ ਰਹੇ ਸੀ, ਕਿਸੇ ਵੇਲੇ ਵੀ ਆ ਕੇ ਮਿਜ਼ਾਈਲ ਡਿੱਗਦੀ ਸੀ, ਕਿਸੇ ਵੇਲੇ ਵੀ ਬੰਬ ਧਮਾਕਿਆਂ ਦੀ ਗੂੰਜ ਨਾਲ ਜੋ ਥਰ-ਥਰ ਕੰਬਦੇ ਸੀ, ਹੁਣ ਉਹਨਾਂ ਦੀ ਆਪਣੇ ਵਤਨ ਵਾਪਸੀ ਹੋ ਗਈ ਹੈ। ਇਰਾਨ ਤੋਂ ਦਿੱਲੀ ਆਉਣ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਭਾਰਤੀਆਂ ਦੀ ਜਦੋਂ ਦਿੱਲੀ ਏਅਰਪੋਰਟ ਤੇ ਐਂਟਰੀ ਹੁੰਦੀ ਹੈ ਤਾਂ ਦੇਖੋ ਆਪਣੇ ਵਤਨ ਪਹੁੰਚ ਕੇ ਕਿਸ ਤਰ੍ਹਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆਏ ਨੇ ਤੇ ਤੁਰੰਤ ਜਿਹੜਾ ਹੈ ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਇਰਾਨ ਤੋਂ ਦੋ ਸੌ ਨੱਬੇ ਭਾਰਤੀਆਂ ਦੀ ਵਾਪਸੀ ਹੋਈ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਏਅਰਪੋਰਟ ਜਿਹੜਾ ਹੈ ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰਿਆਂ ਦੇ ਨਾਲ ਗੂੰਜ ਉੱਠਿਆ।
Thank you so much. Thank you so much. Hindustan जिंदाबाद।
मेरा भारत महान है,
महान है। जय हिंद, जय
हिंद।
ਅੱਖਾਂ ਦੇ ਵਿੱਚ ਹੰਝੂ ਲੈ ਕੇ ਵਾਪਸ ਆਪਣੇ ਵਤਨ ਪਰਤ ਆਏ ਨੇ ਉਹ ਭਾਰਤੀ ਜਿਨ੍ਹਾਂ ਇਰਾਨ ਦੇ ਵਿੱਚ ਬੰਬ ਧਮਾਕਿਆਂ ਦੀ ਆਵਾਜ਼ ਆਪਣੀ ਕੰਨੀ ਸੁਣੀ। ਹਰ ਵੇਲੇ ਜੋ ਡਰ ਦੇ ਮਾਹੌਲ ਵਿੱਚ ਜੀ ਰਹੇ ਸੀ, ਹਰ ਵੇਲੇ ਜੋ ਸਹਿਮ ਦੇ ਮਾਹੌਲ ਦੇ ਵਿੱਚ ਰਹਿ ਰਹੇ ਸੀ, ਕਿਸੇ ਵੇਲੇ ਵੀ ਆ ਕੇ ਮਿਜ਼ਾਈਲ ਡਿੱਗਦੀ ਸੀ, ਕਿਸੇ ਵੇਲੇ ਵੀ ਬੰਬ ਧਮਾਕਿਆਂ ਦੀ ਗੂੰਜ ਨਾਲ ਜੋ ਥਰ-ਥਰ ਕੰਬਦੇ ਸੀ, ਹੁਣ ਉਹਨਾਂ ਦੀ ਆਪਣੇ ਵਤਨ ਵਾਪਸੀ ਹੋ ਗਈ ਹੈ। ਇਰਾਨ ਤੋਂ ਦਿੱਲੀ ਆਉਣ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਭਾਰਤੀਆਂ ਦੀ ਜਦੋਂ ਦਿੱਲੀ ਏਅਰਪੋਰਟ ਤੇ ਐਂਟਰੀ ਹੁੰਦੀ ਹੈ ਤਾਂ ਦੇਖੋ ਆਪਣੇ ਵਤਨ ਪਹੁੰਚ ਕੇ ਕਿਸ ਤਰ੍ਹਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆਏ ਨੇ ਤੇ ਤੁਰੰਤ ਜਿਹੜਾ ਹੈ ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ। ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿੱਥੇ ਇਰਾਨ ਤੋਂ ਦੋ ਸੌ ਨੱਬੇ ਭਾਰਤੀਆਂ ਦੀ ਵਾਪਸੀ ਹੋਈ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਏਅਰਪੋਰਟ ਜਿਹੜਾ ਹੈ ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰਿਆਂ ਦੇ ਨਾਲ ਗੂੰਜ ਉੱਠਿਆ।
Thank you so much. Thank you so much. Hindustan जिंदाबाद।
मेरा भारत महान है,
महान है। जय हिंद, जय
हिंद।
भारत जय।
भारत माता की हिंदुस्तान
जिंदाबाद। हिंदुस्तान जिंदाबाद।
हाँ।